ਹਾਂਜੀ, ਕੀ ਨਾਮ ਤੁਹਾਡਾ?
ਪਿਆਰਾ ਲਾਲ ਜੀ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਗੰਡਵਾ ਪਿੰਡ ਵਿੱਚ।
ਗੰਡਵਾ ਪਿੰਡ। ਕੀ ਤਕਲੀਫ ਹੈ ਤੁਹਾਨੂੰ?
ਆਪੇ ਕੋਈ ਉਹ ਚੰਬਲ ਦੀ ਪ੍ਰੋਬਲਮ ਹੈ ਜ਼ਿਆਦਾ।
ਚੰਬਲ ਦੀ ਹੋਈ ਹੈ?
ਹਾਂਜੀ ਸਰ।
ਕਿੰਨੀ ਕੁ ਪੁਰਾਣੀ ਹੈ ਇਹ?
ਸਰ, ਇਹਨੂੰ ਹੋ ਗਏ ਸਾਲ ਡੇਢ ਸਾਲ ਹੋ ਗਿਆ ਮੈਨੂੰ ਹੋਏ ਨੂੰ।
ਠੀਕ ਨਹੀਂ ਹੁੰਦੀ ਪਈ?
ਨਹੀਂ ਹੁੰਦੀ ਨਹੀਂ ਪਈ ਇਹਦੀ।
ਕਿੰਨੀ ਕਿੰਨੀ ਕਿੰਨੇ ਚਿਰ, ਕਿੱਥੋਂ ਕਿੱਥੋਂ ਦਵਾਈ ਖਾਧੀ ਪਹਿਲਾਂ?
ਪਹਿਲਾਂ ਮੈਂ ਖਾਧੀ ਇੱਧਰ ਆਪਣੇ ਜਿਵੇਂ ਮਹਿਤਪੁਰ ਤੋਂ ਪਰੇ ਜਾਣੀ ਦਵਾਈ ਲਾਈ ਆ, ਉੱਥੋਂ ਖਾਧੀ ਆ।
ਅੱਛਾ।
ਫਿਰ ਇੱਧਰੋਂ ਹੁਸ਼ਿਆਰਪੁਰ ਵੱਲੋਂ ਮੁੰਡੇ ਨੇ ਕਿਸੇ ਨੇ ਲਿਆ ਕੇ ਦਿੱਤੀ।
ਇੱਕੋ ਲੱਤ ਤੇ ਕਿ ਦੂਸਰੀ ਤੇ ਵੀ ਹੈ?
ਇੱਕੋ ਤੇ ਹੀ ਆ।
ਇੱਕੋ ਤੇ ਹੀ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਥੋਂ ਦਵਾਈ ਖਾਧੇ ਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਹਫ਼ਤਾ ਇੱਕ ਹੋਇਆ ਜੀ।
ਕਿੰਨਾ ਕੁ ਫਰਕ ਪਿਆ?
ਸੌ ਚੋਂ ਅੱਸੀ ਪਰਸੈਂਟ ਪੈ ਗਿਆ, ਯਾਨੀ ਕਿ ਦਸ ਪਰਸੈਂਟ ਘੱਟ ਗਏ, ਯਾਨੀ ਕਿ ਸੌ ਚੋਂ।
ਕਿੰਨੇ ਕੁ ਦਿਨ ਦਾ ਕਿੰਨੇ ਕੁ ਦਿਨਾਂ ਚ ਹੋਇਆ, ਕਿੰਨੇ ਦਿਨਾਂ ਬਾਅਦ? ਹਾਂਜੀ।
ਆਈ ਕਿੰਨੇ ਦਿਨਾਂ ਬਾਅਦ ਆਈ?
ਕਿੰਨੇ ਦਿਨ ਦਵਾਈ ਖਾਧੀ ਹੈ?
ਇਹ ਹਫ਼ਤਾ ਖਾਧੀ ਆ, ਹਫ਼ਤਾ ਪੂਰਾ ਜੀ।
ਇੱਕ ਹਫ਼ਤੇ ਦੇ ਵਿੱਚ ਕਾਫੀ ਫਰਕ ਪੈ ਗਿਆ ਨਾ?
ਹਾਂਜੀ ਹਾਂਜੀ ਸਰ।
ਤੇ ਕਿੱਥੋਂ ਦਵਾਈ ਖਾਧੀ ਤੁਸੀਂ ਇਹ? ਆ ਦੱਸੋ ਇੱਥੇ ਐਡਰੈਸ।
ਹਾਂਜੀ।
ਆ ਜਿਹੜੀ ਦਵਾਈ ਤੁਸੀਂ ਖਾਧੀ, ਕਿੱਥੋਂ ਖਾਧੀ ਹੈ?
ਇਹ ਆਪਣੇ ਹਦੀਆਬਾਦ ਆਪਣੇ ਪੈਂਦਾ ਜੀ। ਮੈਂ ਪੜ੍ਹਿਆ ਨਹੀਂ ਅੰਕਲ ਜੀ, ਪੜ੍ਹਿਆ ਨਹੀਂ ਹੈਗਾ ਅੰਕਲ।
ਬੋਲੋ ਨਾ, ਦੱਸ, ਪੜ੍ਹਿਆ ਨਹੀਂ?
ਨਹੀਂ ਪੜ੍ਹਿਆ ਨਹੀਂ।
ਆ ਤੂੰ ਬੇਟਾ ਇੱਥੇ ਬੈਠ।
ਇੱਥੇ
ਇੱਥੇ ਬਹਿ ਜਾ।
ਆਯੁਰਵੈਦਿਕ ਤੇਲ।
ਅੱਛਾ, ਹਦੀਆਬਾਦ ਦੇ ਲਾਗੇ ਪਾਲ ਨਿਓਰੋਥਰੇਪੀ ਸੈਂਟਰ ਤੋਂ? ਹਾਂ।
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਜੀ ਡਾਕਟਰ ਸਾਹਿਬ।
ਅੱਛਾ। ਤੇ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਇਹਦੇ ਬਾਰੇ ਚ, ਕੀ ਮੈਸੇਜ ਦੇਣਾ ਚਾਹੁੰਦੇ ਆ?
ਸਰ, ਮੈਂ ਤਾਂ ਇਹੀ ਮੈਸੇਜ ਦਊਂਗਾ, ਆਰਾਮ ਆਵੇ, ਵਧੀਆ ਆਰਾਮ ਆਵੇ, ਆਪਾਂ ਡਾਕਟਰ ਵਧੀਆ ਮਿਲੇ ਆਪਾਂ ਨੂੰ, ਜਾਣੀ ਕਿ ਇਹ ਨਹੀਂ ਆਪਾਂ ਉਧਰ ਧੱਕੇ ਖਾਈਏ। ਜਾਂ ਹੁਣ ਮੈਨੂੰ ਹਫ਼ਤੇ ਵਿੱਚ ਆਰਾਮ ਆ ਗਿਆ, ਮੈਂ ਇਹਨਾਂ ਕੋਲ ਚੱਲੂੰਗਾ, ਮੇਰੇ ਵੱਲ ਰੱਬ ਤੁਸੀਂ ਹੀ ਹੈ।
ਅੱਛਾ।
ਹਾਂਜੀ।
ਤੇ ਤੁਸੀਂ ਫਿਰ ਅਹ, ਜਿਹੜੇ ਵੀ ਕੋਈ ਇਦਾਂ ਦੇ ਮਰੀਜ਼ ਹੈਗੇ ਆ, ਉਹਨਾਂ ਨੂੰ ਉਹਨਾਂ ਨੂੰ ਕੀ ਸੁਨੇਹਾ ਦਵੋਗੇ ਵੀ ਤੁਸੀਂ ਆ ਕੇ ਇੱਥੇ ਠੀਕ ਕਰਾਓ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਮੈਂ ਤਾਂ ਤੁਹਾਡੇ ਕੋਲ ਹੀ ਭੇਜੂੰਗਾ ਜੀ, ਮੈਂ ਕਿਹਾ ਵੀ ਇੱਥੇ ਸਰ ਉਹਨਾਂ ਕੋਲ ਜਾਓ।
ਅੱਛਾ, ਇਹ ਚੰਬਲ ਦੀ ਜਿਹੜੀ ਦਵਾਈ ਤੁਸੀਂ ਲਈ ਆ, ਕਿੰਨੇ ਪੈਸੇ ਦਿੱਤੇ ਇਹਦੇ?
ਕੋਈ ਪੈਸਾ ਨਹੀਂ ਸਰ, ਕੋਈ ਨਹੀਂ ਹੈਗੀ, ਸੇਵਾ ਹੀ ਹੈ ਬਸ ਉਹਨਾਂ ਦੀ।
ਬਿਲਕੁਲ ਫ੍ਰੀ ਆ?
ਹਾਂਜੀ ਹਾਂਜੀ ਸਰ।
ਹਾਂ, ਚਲੋ ਠੀਕ ਹੈ ਜੀ, ਧੰਨਵਾਦ।
ਧੰਨਵਾਦ।